Bhagwant mann ਹੋਰਾਂ ਨੇ ਕਿਹਾ ਕਿ punjab ਸਰਕਾਰ ਵੱਲੋਂ ਅਸੀਂ ਮਾਤਮੀ ਬਿਗਲ ਵਜਾਵਾਂਗੇ, ਮਾਤਮੀ ਬਿਗਲ ਵਜਾਵਾਂਗੇ 10 ਮਿੰਟ ਦੇ ਲਈ, ਤੇ ਜਿੱਥੇ ਜਿੱਥੇ ਵੀ ਤੁਸੀਂ ਹੋਏ ਉਹ ਖੜੇ ਹੋ ਕੇ ਤੇ ਸਾਹਿਬਜ਼ਾਦਿਆਂ ਨੂੰ ਜਿਹੜਾ ਹੈ ਉਹ ਯਾਦ ਕਰਨਾ ਹੈ। ਉਹਨਾਂ ਨੇ ਕਿਹਾ ਕਿ ਇਹ ਅਦੁੱਤੀ ਸ਼ਹਾਦਤ ਨੂੰ ਨਮਨ ਹੋਏਗਾ।
ਫਿਲਾਸਫੀ RSS ਵੱਲੋਂ ਫੈਲਾਈ ਜਾ ਰਹੀ ਸੀਗੀ ਵੀ ਇਹ ਕੇਸਾਧਾਰੀ ਹਿੰਦੂ ਨੇ ਜਿਹੜੇ ਸਿੱਖ ਆ, ਵੀ ਇਹਨਾਂ ਦੀ ਇਕੱਲਿਆਂ ਦੀ ਕੋਈ ਪਛਾਣ ਨਹੀਂ। ਉਹ ਚੀਜ਼, ਉਹ ਏਜੰਡਾ ਮੈਨੂੰ ਲੱਗਦਾ ਪੁਸ਼ ਕੀਤਾ ਜਾ ਰਿਹਾ।
ਜਿਵੇਂ ਨਰਿੰਦਰ ਮੋਦੀ ਨੇ ਸ਼ੁਰੂ ਕੀਤਾ ਸੀ ਵੀਰ ਬਾਲ ਦਿਵਸ ਮਨਾਵਾਂਗੇ, ਸੋ ਮੈਨੂੰ ਲੱਗਦਾ Bhagwant mann ਹੋਰਾਂ ਦੇ ਇਹ ਜਿਹੜੇ ਬਿਆਨ ਨੇ ਕਿਤੇ ਨਾ ਕਿਤੇ ਉਸ ਰੀਤ ਨੂੰ ਹੀ ਅੱਗੇ ਤੋਰਨ ਵਾਲੇ ਨੇ।
ਹਾਂਜੀ, ਬਿਲਕੁਲ ਬਿਲਕੁਲ। ਜੇ ਇਹਨਾਂ ਨੂੰ ਜਿੱਥੋਂ ਦਸਤਾ ਆਪਣੀ ਇੰਸਪੀਰੇਸ਼ਨ ਆਉਂਦੀ ਹੈ, ਸਟਰੈਂਥ ਆਉਂਦੀ ਹੈ, ਉਹਨੂੰ ਡਾਇਲੂਟ ਕਿੱਦਾਂ ਕਰੀਏ? ਜਿਵੇਂ ਜਿਹੜੇ ਆਪਣੇ ਅਸਥਾਨ ਆ, ਜਿਹੜੇ ਆਪਣੀ ਬਾਣੀ ਆ ਉਹਨੂੰ ਡਾਇਲੂਟ ਕਰ ਦਈਏ, ਜਿਹੜਾ ਆਪਣਾ ਸੋਚ ਆ, ਆਪਣੀ ਹਿਸਟਰੀ ਆ, ਉਹਨੂੰ ਕਿਵੇਂ ਵਾਟਰ ਡਾਊਨ ਕਰ ਸਕੀਏ। ਇਹਨਾਂ ਦੀ ਇਹ ਚਾਲਾਂ ਚੱਲਦੀਆਂ। ਪਰ ਜਿਹੜਾ ਇਹ ਬਾਹਰੋਂ ਲੀਡਰਸ਼ਿਪ ਆ ਰਹੀ, ਮੈਂ ਕਹਿੰਦਾ ਇਹ ਦਿੱਲੀ ਦਾ ਲੀਡਰ ਆ ਜਿਹੜਾ Bhagwant mann ਆ, ਇਹ ਜੋ ਕਰੋਗੇ ਧੱਕੇ ਨਾਲ ਆਪਾਂ ਕੋਸ਼ਿਸ਼ ਕਰੋਗੇ ਵਾਟਰ ਡਾਊਨ ਕਰਨ ਦੀ, ਇਹ ਨਹੀਂ ਚੀਜ਼ਾਂ ਹੋਣੀਆਂ।
ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਹਨਾਂ ਦਿਨਾਂ ਦੇ ਵਿੱਚ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ, ਸਾਰਾ ਪਰਿਵਾਰ ਸ਼ਹੀਦ ਹੋ ਗਿਆ ਸੀ। ਇਹਨਾਂ ਸ਼ਹੀਦੀ ਸਮਾਗਮਾਂ ਨੂੰ ਲੈ ਕੇ ਇੱਕ ਬਿਆਨ ਮੁੱਖ ਮੰਤਰੀ punjab ਦਾ, ਯਾਨੀ ਕਿ Bhagwant mann ਹੋਰਾਂ ਦਾ, ਬੜਾ ਚਰਚਾ ਦੇ ਵਿੱਚ ਬਣਿਆ ਹੋਇਆ ਹੈ। ਸੋਸ਼ਲ ਮੀਡੀਆ ਦੇ ਉੱਤੇ ਇਸ ਬਿਆਨ ਦੀ ਨਿਖੇਧੀ ਵੀ ਕੀਤੀ ਜਾ ਰਹੀ ਹੈ। ਸੋ ਬਿਆਨ ਕੀ ਸੀ ਮੈਂ ਤੁਹਾਨੂੰ ਸਾਰਾ ਤਾਂ ਨਹੀਂ, ਪਰ ਜਿਹੜੇ ਸ਼ਬਦ ਜਿਹੜੇ ਨੇ ਜਿਨ੍ਹਾਂ ਦੀ ਨਿਖੇਧੀ ਹੋ ਰਹੀ ਉਹ ਮੈਂ ਦੱਸਦਾ। Bhagwant mann ਹੋਰਾਂ ਨੇ ਕਿਹਾ ਕਿ punjab ਸਰਕਾਰ ਵੱਲੋਂ ਅਸੀਂ ਮਾਤਮੀ ਬਿਗਲ ਵਜਾਵਾਂਗੇ, ਮਾਤਮੀ ਬਿਗਲ ਵਜਾਵਾਂਗੇ 10 ਮਿੰਟ ਦੇ ਲਈ, ਤੇ ਜਿੱਥੇ ਜਿੱਥੇ ਵੀ ਤੁਸੀਂ ਹੋਏ ਉਹ ਖੜੇ ਹੋ ਕੇ ਤੇ ਸਾਹਿਬਜ਼ਾਦਿਆਂ ਨੂੰ ਜਿਹੜਾ ਹੈ ਉਹ ਯਾਦ ਕਰਨਾ ਹੈ। ਉਹਨਾਂ ਨੇ ਕਿਹਾ ਕਿ ਇਹ ਅਦੁੱਤੀ ਸ਼ਹਾਦਤ ਨੂੰ ਨਮਨ ਹੋਏਗਾ। ਸੋ ਇਹ ਸ਼ਬਦ ਜਿਹੜੇ ਨੇ ਮਾਤਮੀ ਬਿਗਲ ਵਜਾਉਣਾ, ਕੀ ਸਿੱਖੀ ਰਵਾਇਤਾਂ ਮੁਤਾਬਕ ਸਾਨੂੰ ਕਿੱਧਰ ਨੂੰ ਲੈ ਕੇ ਜਾ ਰਹੇ ਨੇ ਤੇ punjab ਸਰਕਾਰ ਯਾਨੀ ਕਿ ਖਾਸ ਤੌਰ ਦੇ ਉੱਤੇ Bhagwant mann ਹੋਰੀ ਸਾਬਤ ਕੀ ਕਰਨਾ ਚਾਹੁੰਦੇ ਹੈ, ਆਪਾਂ ਇਸ ਦੇ ਉੱਤੇ ਗੱਲ ਕਰਾਂਗੇ। ਸਾਡੇ ਨਾਲ ਸਾਡੇ ਬਹੁਤ ਹੀ ਖਾਸ ਭਾਈ ਕੁਲਦੀਪ ਸਿੰਘ ਜੀ ਦਿਓਲ, ਜੋ ਕਿ ਪ੍ਰੈਜ਼ੀਡੈਂਟ ਨੇ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਦੇ, ਜੁੜੇ ਹੋਏ ਨੇ। ਆਓ ਗੱਲਬਾਤ ਕਰਦੇ ਹਾਂ। ਭਾਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ।
ਅੱਛਾ ਭਾਜੀ, ਕਿਵੇਂ ਦੇਖਦੇ ਹੋ ਮੁੱਖ ਮੰਤਰੀ punjab ਜਦੋਂ punjab ਦੀ ਗੱਲ ਆਉਂਦੀ ਹੈ ਨਾ ਤੇ ਇਦਾਂ ਲੱਗਦਾ ਵੀ punjab ਜਿਹੜਾ ਉਹ ਸਿੱਖੀ ਰਿਪਰੈਜ਼ੈਂਟ ਕਰਦੀ ਹੈ, ਪਰ ਜਿਹੜਾ ਮੁੱਖ ਮੰਤਰੀ ਦਾ ਬਿਆਨ ਹੈ ਉਹਦੇ ਵਿੱਚੋਂ ਕਿਤੇ ਨਾ ਕਿਤੇ ਉਹ ਝਲਕ ਪੈਂਦੀ ਹੈ ਵੀ ਜਿਵੇਂ ਸ਼ਾਇਦ ਜਿਹੜੀਆਂ ਤਾਕਤਾਂ ਨੇ ਜਿਹੜੀਆਂ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੀਆਂ, ਸੋ ਉਸ ਤਰ੍ਹਾਂ ਦੀ ਵਰਡਿੰਗ, ਉਸ ਤਰ੍ਹਾਂ ਦੇ ਸ਼ਬਦ ਵਰਤੇ ਜਾ ਰਹੇ ਆ। ਆ ਮਾਤਮੀ ਬਿਗਲ ਵਜਾਵਾਂਗੇ ਜੀ, ਇਹ ਕੀ ਕਿੱਦਾਂ ਦੇਖਦੇ ਹੋ ਇਹਨੂੰ?
ਸੋ ਭਾਈ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਤੁਹਾਡੀ ਟੀਮ ਦਾ, ਹਰ ਵੀਕ ਦੇ ਵਾਂਗ ਤੁਸੀਂ ਆ ਕੇ ਸਾਡੀ ਆਵਾਜ਼ ਸੰਗਤਾਂ ਤੱਕ ਪਹੁੰਚਾ ਰਹੇ ਹੋ।
ਜੀ।
ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਦੇਖੋ, ਇਹ ਜਿਹੜੇ ਇਹ ਨਾ ਲੀਡਰ ਆ, ਇਹ ਜਾਣੀ ਇਹ ਭੇਸ ਆ ਇਹਨਾਂ ਦਾ, ਜਿੱਦਾਂ ਨਹੀਂ ਕਹਿ ਸਕਦੇ ਆ ਬੱਕਰੀ ਹੋਵੇ ਤੇ ਉਹ ਸ਼ੇਰ ਦਾ ਲਿਬਾਸ ਪਾ ਲਵੇ, ਇਹਨਾਂ ਦਾ ਉਹ ਹਾਲ ਆ।
ਹੂੰ ਹੂੰ ਹੂੰ
ਦਸਤਾਰ ਇਸ ਵਿਅਕਤੀ ਨੇ ਉਦੋਂ ਬੰਨ੍ਹ ਲਈ ਸੀ ਸਿਰਫ ਵੋਟਾਂ ਖਾਤਰ ਬੰਨੀ ਸੀ, ਆਖੇ ਜੀ ਜਿਹੜਾ ਆਪਣੇ ਪਹਿਲੇ ਆਪਣੇ ਫਰੀਡਮ ਫਾਈਟਰ ਸੀਗੇ ਹਨਾ, ਭਗਤ ਸਿੰਘ ਵਰਗੇ, ਉਹਨਾਂ ਦੇ ਕਰਕੇ ਕਹਿੰਦਾ ਮੈਂ ਮੰਨਿਆ ਉਹੋ ਜਿਹੇ ਕੰਮ ਕਰੂੰ।
ਹੂੰ ਭਗਤ ਸਿੰਘ। ਹੂੰ
ਹੁਣ ਆਪਾਂ ਦੇਖ ਹੀ ਲਿਆ ਉਹੋ ਜਿਹੇ ਕੰਮ ਇਹਨਾਂ ਨੇ ਕਿੰਨੇ ਕੁ ਕੀਤੇ ਆ।
ਹੂੰ
ਤੇ ਜਿਹੜਾ ਨਹੀਂ ਉਹ ਫਿਲਾਸਫੀ RSS ਵੱਲੋਂ ਫੈਲਾਈ ਜਾ ਰਹੀ ਸੀਗੀ ਵੀ ਇਹ ਕੇਸਾਧਾਰੀ ਹਿੰਦੂ ਨੇ ਜਿਹੜੇ ਸਿੱਖ ਆ, ਵੀ ਇਹਨਾਂ ਦੀ ਇਕੱਲਿਆਂ ਦੀ ਕੋਈ ਪਛਾਣ ਨਹੀਂ, ਉਹ ਚੀਜ਼, ਉਹ ਏਜੰਡਾ ਮੈਨੂੰ ਲੱਗਦਾ ਪੁਸ਼ ਕੀਤਾ ਜਾ ਰਿਹਾ।
ਹੂੰ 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 ਹੂੰ
ਤੇ ਦੀਪ sidhu ਵੀ ਕਹਿੰਦਾ ਹੁੰਦਾ ਸੀਗਾ ਕਿ ਇਹ ਰਾਵਣ ਦੇ 10 ਸਿਰ ਆ, ਜਿਹੜੀ ਵੀ ਪਾਰਟੀ ਆ ਜਾਵੇ ਇਹਨੇ ਸੈਂਟਰ ਦੇ ਅਧੀਨ ਹੀ ਚੱਲਣਾ, ਸੇਮ ਹੀ ਰਿਐਕਟ ਕਰਨਾ, ਸੈਂਟਰ 'ਚ ਵੀ ਉਹੀ ਪਾਲਿਸੀਆਂ ਚੱਲੂਗੀਆਂ।
ਸੇਮ ਰਿਐਕਟ ਕਰਨਾ। ਹੂੰ ਹੂੰ
ਤੇ ਜਿਹੜੇ ਸਾਡੇ ਪੰਜਾਬ 'ਚ ਵੀ ਆ ਬੈਠੇ ਆ, ਜਿਹੜੇ ਲੀਡਰਸ਼ਿਪ 'ਚ ਆ ਜਾਂਦੇ ਆ, ਉਹਨਾਂ ਨੇ ਵੀ ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲਣਾ।
ਹੂੰ
ਜਿੱਦਾਂ ਪਪਿਟ ਨਹੀਂ ਹੁੰਦਾ, ਤਾਰਾਂ ਉਹ ਖਿੱਚ ਰਹੇ ਆ ਤੇ ਇਹ ਉੱਦਾਂ ਚੱਲੂਗੇ ਜਿਵੇਂ ਇਹ ਕਹਿ ਰਹੇ ਆ।
ਹੂੰ ਹੂੰ
ਭਾਈ ਅੰਮ੍ਰਿਤਪਾਲ ਸਿੰਘ ਵੀ ਇਹਨਾਂ ਨੂੰ ਤਾਂ ਹੀ ਚੁੱਭਦੇ ਸੀ ਕਿਉਂਕਿ ਉਹ ਸਿੱਖੀ ਦਾ ਪ੍ਰਚਾਰ ਕਰ ਰਹੇ ਸੀ, ਬੱਚਿਆਂ ਨੂੰ ਨਸ਼ਿਆਂ ਤੋਂ ਤੋੜ ਰਹੇ ਸੀਗੇ, ਪੰਜਾਬ ਨੂੰ ਵਧੀਆ ਸੇਧ ਦੇ ਰਹੇ ਸੀਗੇ, ਜਾਣੀ ਗੁਰੂ ਸਾਹਿਬ ਜਿੱਦਾਂ ਚਾਹੁੰਦੇ ਸੀਗੇ, ਜਿੱਦਾਂ ਦੀ ਸੇਧ ਹੋਣੀ ਚਾਹੀਦੀ ਹੈ ਉਹ ਦੇ ਰਹੇ ਸੀਗੇ, ਤੇ ਇਹਨਾਂ ਤੋਂ ਦੇਖਿਆ ਨਹੀਂ ਗਿਆ।
ਹੂੰ ਹੂੰ ਜੀ ਹੂੰ
ਹੁਣ ਇਹ ਜਿਹੜੀਆਂ ਗੱਲਾਂ ਕਰ ਰਹੇ ਆ, ਦੇਖੋ ਜਿਹੜੇ ਛੋਟੇ ਤੇ ਵੱਡੇ ਸਾਹਿਬਜ਼ਾਦੇ ਸੀ, ਗੁਰੂ ਸਾਹਿਬ ਦਾ ਪਰਿਵਾਰ ਸੀ, ਉਹ ਜਕਾਰੇ ਲਾਉਂਦਾ ਗਿਆ ਤੇ ਉਹਨਾਂ ਨੇ ਚੜ੍ਹਦੀ ਕਲਾ ਦਾ ਸਾਰੀਆਂ ਨਿਸ਼ਾਨੀਆਂ ਕਹਿ ਲਓ, ਸਾਰਾ ਕੁਛ ਚੜ੍ਹਦੀ ਕਲਾ 'ਚ ਕੀਤਾ, ਆਪਦੀਆਂ ਸ਼ਹਾਦਤਾਂ ਵੀ ਚੜ੍ਹਦੀ ਕਲਾ 'ਚ ਹੀ ਪਾਈਆਂ, ਬਾਣੀ ਪੜ੍ਹਦੇ ਗਏ।
ਹੂੰ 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 ਹੂੰ
ਤੇ ਕਹਿੰਦੇ ਆ ਕਿ ਉਦੋਂ ਬੜੀ ਹਨੇਰੀ ਝੁੱਲੀ ਜਦੋਂ ਉਹ ਇੱਟਾਂ ਵੀ ਲਾ ਰਹੇ ਸੀ, ਇੱਟਾਂ ਕਹਿੰਦੇ ਉੱਡ ਉੱਡ ਕੇ ਮੁਗਲਾਂ ਦੇ ਵੱਜ ਰਹੀਆਂ ਸੀਗੀਆਂ ਜੋ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਨ ਲੱਗੇ ਸੀਗੇ, ਤੇ ਕਹਿੰਦੇ ਉਹਨਾਂ ਨੂੰ ਐਂ ਫੜ ਕੇ ਰੱਖਣੀਆਂ ਪਈਆਂ।
ਹੂੰ
ਇਹ ਸੁਣਨ 'ਚ ਆਉਂਦਾ ਕਿ ਫੜ ਕੇ ਰੱਖ ਰਹੇ ਸੀ ਇੱਟਾਂ ਵੀ ਉਹ ਟਿੱਕੀਆਂ ਰਹਿਣ।
ਹੂੰ ਹੂੰ ਹੂੰ
ਤੇ ਮਤਲਬ ਉਹ ਵੀ ਇੱਕ ਜਾਣੀ ਚਮਤਕਾਰ ਕਰਨ ਨੂੰ ਕਰ ਸਕਦੇ ਸੀ। ਉਹ ਬਾਬੇ ਸੀਗੇ, ਉਹ ਵੀ ਬਾਬੇ ਸੀ, ਕਹਿ ਦਿੰਦੇ ਬਾਲ ਕਹਿ ਰਹੇ ਨਾ, ਉਹ ਵੀ ਸਾਡੇ ਬਾਬੇ ਸੀ।
ਹੂੰ ਬਿਲਕੁਲ। ਹਾਂ, ਬਿਲਕੁਲ।
ਉਹ ਆਪਾਂ ਉਮਰ ਨਹੀਂ ਦੇਖਣੀ, ਆਪਾਂ ਇਹ ਦੇਖਣਾ ਦੇਖੋ ਗੁਰੂ ਸਾਹਿਬ ਦੇ ਪਰਿਵਾਰ 'ਚ ਜਨਮ ਲਿਆ ਕੋਈ ਵੱਡੀ ਚੀਜ਼ ਆ ਨਾ।
ਹੂੰ
ਆਪਾਂ ਵੀ ਸਿੱਖਾਂ 'ਚ ਬਿਲੋਂਗ ਕਰਦੇ ਆ, ਸਿੱਖ ਪਰਿਵਾਰਾਂ 'ਚ ਜਨਮ ਲਿਆ, ਇਹ ਵੀ ਸਾਡੇ ਵੀ ਕੋਈ ਪਿਛਲੀ ਕੋਈ ਕਹਿ ਸਕਦੇ ਕਰਮ ਮੂਹਰੇ ਜਾਗ ਪਏ ਅਸੀਂ ਜਿਹੜੇ ਸਿੱਖ ਧਰਮ 'ਚ ਆ ਗਏ, ਆਪਾਂ ਵੀ ਬਹੁਤ ਲੱਕੀ।
ਜੀ।
ਸੋ ਇਸੇ ਤਰੀਕੇ ਇਹ ਜਿੱਦਾਂ ਬਾਲ ਕਹਿੰਦੇ, ਬਾਲ ਨਹੀਂ ਸਾਡੇ ਤਾਂ ਬਾਬੇ ਆ, ਇੱਕ ਕਿਸਮ ਦੇ ਮਹਾਪੁਰਸ਼।
ਹੂੰ ਹੂੰ ਇਹਨਾਂ ਨੇ ਜਿਵੇਂ ਨਰਿੰਦਰ ਮੋਦੀ ਨੇ ਸ਼ੁਰੂ ਕੀਤਾ ਸੀ ਵੀਰ ਬਾਲ ਦਿਵਸ ਮਨਾਵਾਂਗੇ, ਸੋ ਮੈਨੂੰ ਲੱਗਦਾ Bhagwant mann ਹੋਰਾਂ ਦੇ ਇਹ ਜਿਹੜੇ ਬਿਆਨ ਨੇ ਕਿਤੇ ਨਾ ਕਿਤੇ ਉਸ ਰੀਤ ਨੂੰ ਹੀ ਅੱਗੇ ਤੋਰਨ ਵਾਲੇ ਨੇ।
ਹਾਂਜੀ, ਬਿਲਕੁਲ ਬਿਲਕੁਲ। ਸੋ ਇਹਨੇ ਆਪਣੀ ਨਾ, ਇਹਨਾਂ ਨੂੰ ਜਿੱਥੋਂ ਦੱਸਦਾ ਆਪਣੀ ਇੰਸਪੀਰੇਸ਼ਨ ਆਉਂਦੀ ਹੈ, ਸਟਰੈਂਥ ਆਉਂਦੀ ਹੈ, ਉਹਨੂੰ ਡਾਇਲੂਟ ਕਿੱਦਾਂ ਕਰੀਏ।
ਹੂੰ
ਜਿਵੇਂ ਜਿਹੜੇ ਆਪਣੇ ਅਸਥਾਨ, ਜਿਹੜੇ ਆਪਣੀ ਬਾਣੀ ਆ ਉਹਨੂੰ ਡਾਇਲੂਟ ਕਰ ਦਈਏ, ਜਿਹੜਾ ਆਪਣਾ ਸੋਚ ਆ, ਆਪਣੀ ਹਿਸਟਰੀ ਆ, ਉਹਨੂੰ ਕਿਵੇਂ ਵਾਟਰ ਡਾਊਨ ਕਰ ਸਕੀਏ।
ਹੂੰ ਹੂੰ
ਇਹਨਾਂ ਦੀ ਇਹ ਚਾਲਾਂ ਚੱਲਦੀਆਂ, ਜਿਹੜੀਆਂ ਕਿ ਚਾਲਾਂ ਨਹੀਂ ਚੱਲਣੀਆਂ।
ਹੂੰ ਹੂੰ
ਜਿਹੜੇ ਸਾਡੇ ਸਿੰਘ ਸਿੰਘਣੀਆਂ ਪਿੱਛੇ ਵੀ ਹੁਣ ਵੀ ਜਿਹੜੇ ਸ਼ਹਾਦਤਾਂ ਪਾ ਰਹੇ ਆ, ਉਹ ਇਹ ਰੰਗ ਲਾਊਗੀ ਲਾਊਗੀ ਲਾਊਗੀ।
ਹੂੰ
ਜਿਹੜੀਆਂ ਉਹ ਨੀਹਾਂ ਸੀ ਜਿਹੜੇ ਉਹਨਾਂ ਨੇ ਚਿਣੀਆਂ ਸੀ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਅਸੀਂ ਸ਼ਹੀਦ ਕਰਨਾ, ਉਹ ਹੀ ਨੀਹਾਂ ਹੁਣ ਸਾਡੇ ਖਾਲਸਾ ਪੰਥ ਦੀਆਂ ਨੀਹਾਂ ਬਣ ਗਈਆਂ।
ਹੂੰ ਹੂੰ
ਇਸ ਪੰਥ ਨੂੰ ਕੋਈ ਨਹੀਂ ਹਿਲਾ ਸਕਦਾ। ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਮੁਗਲਾਂ ਨੇ ਉਸ ਟਾਈਮ 'ਤੇ ਕਿ ਇਹਨਾਂ ਨੂੰ ਵਾਈਪ ਆਊਟ ਕਰ ਦਈਏ।
ਹੂੰ
ਬ੍ਰਿਟਿਸ਼ ਨੇ ਵੀ ਉਦੋਂ ਬਾਅਦ ਬੜੀ ਕੋਸ਼ਿਸ਼ ਕੀਤੀ ਕਿ ਇਹਨਾਂ ਨੂੰ ਕਾਬੂ 'ਚ ਕਰ ਲਿਆ ਜਾਂ ਲਗਾਮ ਪਾ ਲਈਏ ਇਹਨਾਂ ਨੂੰ, ਤੇ ਖਾਲਸਾ ਜਿਹੜਾ ਵਾ ਸੋਵਰਨ ਹੈ, ਸੋਵਰਨ ਰਹੇਗਾ। ਤੇ ਹਮੇਸ਼ਾ ਇਹ ਜਿਹੜੀ ਸ਼ਕਤੀ ਆਉਂਦੀ ਆ ਮਹਾਰਾਜ ਵੱਲੋਂ, ਗੁਰੂ ਸਾਹਿਬਾਂ ਵੱਲੋਂ, ਗੁਰੂ ਗ੍ਰੰਥ ਜੀ ਵੱਲੋਂ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਵੱਲੋਂ, ਮਾਫ ਕਰਨਾ, ਤੇ ਜਿਹੜਾ ਆਪਣਾ ਇਤਿਹਾਸ ਆ ਉਹ ਤੋਂ ਸੇਧ ਜਿਹੜੀ ਮਿਲਦੀ ਹੈ ਨਹੀਂ ਮਿਟਾ ਸਕਦੇ।
ਮਾਤਮੀ ਬਿਗਲ ਬਾਰੇ ਵੀ ਮਾੜੀ ਜਿਹੀ ਗੱਲ ਦੱਸਿਓ, ਕਿਉਂਕਿ ਜਦੋਂ ਸਿੱਖ ਸ਼ਹੀਦੀਆਂ ਹੋਈਆਂ, ਚਾਹੇ ਗੁਰੂ ਸਾਹਿਬਾਨਾਂ ਦੀਆਂ, ਉਸ ਤੋਂ ਬਾਅਦ ਸਾਡੇ ਯੋਧੇ ਸ਼ਹੀਦ ਹੋਏ ਨੇ ਤੇ ਜੈਕਾਰੇ ਲਾਉਂਦੇ ਗਏ, ਹੈਨਾ, ਉਦੋਂ ਕੀ ਕਹਿੰਦੇ ਹੁੰਦੇ ਆ, ਡਗੇ ਵੱਜਦੇ ਹੁੰਦੇ ਸੀ, ਨਗਾਰੇ ਵੱਜਦੇ ਹੁੰਦੇ ਸੀ, ਮਾਫ ਕਰਨਾ ਹੈ ਨਾ।
ਬਿਲਕੁਲ, ਨਗਾਰੇ, ਬਿਲਕੁਲ, ਹਾਂਜੀ
ਸੋ ਕਿੰਨੀ ਉਸ ਵੇਲੇ ਇੱਕ ਤਰ੍ਹਾਂ ਦੀ ਕਹਿ ਲਈਏ ਵੀ ਜਾਹੋ ਜਲਾਲ ਭਰਿਆ ਮਾਹੌਲ ਹੁੰਦਾ ਸੀਗਾ। ਸੋ ਮਾਤਮੀ ਬਿਗਲ ਦਾ ਮਤਲਬ ਕਿਤੇ ਨਾ ਕਿਤੇ ਆ ਜਾਂਦਾ ਸ਼ੋਕ ਮਨਾਉਣਾ।
ਹਾਂਜੀ ਹਾਂਜੀ, ਸੋਗ, ਹਾਂਜੀ ਹਾਂਜੀ।
ਜਿਹੜੀਆਂ ਪੀਪਣੀਆਂ ਜੀਆਂ ਤੁਸੀਂ ਦੇਖੀਆਂ ਹੋਣੀਆਂ ਰਾਸ਼ਟਰੀ ਚੈਨਲਾਂ ਦੇ ਉੱਤੇ ਵੱਜਦੀਆਂ, ਜਦੋਂ ਕਿਤੇ ਕੋਈ ਰਾਸ਼ਟਰਪਤੀ ਦਾ ਚੜ੍ਹਾਈ ਕਰ ਜਾਂਦਾ ਹੈ ਜਾਂ ਫਿਰ ਕੋਈ ਹੋਰ ਆਮ ਇਨਸਾਨ ਚੜ੍ਹਾਈ ਕਰ ਜਾਂਦਾ, ਉਹ ਪੀਪਣੀਆਂ ਜੀਆਂ ਜਿਹੜੀਆਂ ਹੁੰਦੀਆਂ ਉਹਨੂੰ ਕਹਿੰਦੇ ਆ ਖਰੇ ਮਾਤਮੀ ਬਿਗਲ। ਸੋ ਇਹ ਕਿਤੇ ਇਹ ਕਿਵੇਂ ਕੰਪੇਅਰ ਕਰ ਸਕਦੇ ਆਪਾਂ ਇਹਨੂੰ?
ਨਹੀਂ, ਇਹ ਕੰਪੇਅਰ ਸਾਡੇ ਨਾਲ ਕਰਦਾ ਹੀ ਨਹੀਂ। ਇਹ ਆਪਦੇ ਵਜਾਉਣੀਆਂ ਚਾਹੁੰਦੀ ਆ, ਜਿਹੜੇ ਵੀ ਬਿਗਲਾਂ ਜੋ ਵੀ ਕਹਿੰਦੇ ਆ ਵਜਾਈ ਜਾਣ, ਸਾਡੇ ਤਾਂ ਨਗਾਰੇ ਹੀ ਵੱਜੂਗੇ ਤੇ ਜੈਕਾਰੇ ਹੀ ਚੱਲੂਗੇ, ਤੇ ਖਾਲਸਾ ਹਮੇਸ਼ਾ ਚੜ੍ਹਦੀ ਕਲਾ 'ਚ ਰਹੂਗਾ।
ਹੂੰ ਹੂੰ ਜੀ
ਤੇ ਹਰੇਕ ਸਾਲ ਆਪਾਂ ਮਨਾਉਂਦੇ ਆ, ਇਹ ਜਿਹੜੀਆਂ ਸਾਖੀਆਂ ਆਪਣੇ ਲਈ ਕਦੇ ਪੁਰਾਣੀਆਂ ਨਹੀਂ ਹੁੰਦੀਆਂ।
ਹੂੰ
ਉਵੇਂ ਹੀ ਬੈਰਾਗ 'ਚ ਵੀ ਆਪਾਂ ਆਉਂਦੇ ਆ, ਪਰ ਚੜ੍ਹਦੀ ਕਲਾ 'ਚ ਜਾਂਦੇ ਆ, ਕਿਉਂਕਿ ਸਾਰਿਆਂ ਦੀ ਲਾਈਫ 'ਚ ਪ੍ਰੋਬਲਮਾਂ ਹੁੰਦੀਆਂ ਸਾਧ ਸੰਗਤ ਜੀ, ਸਾਰਿਆਂ ਦੀ ਲਾਈਫ 'ਚ ਪ੍ਰੋਬਲਮਾਂ ਹੁੰਦੀਆਂ।
ਹੂੰ ਹੂੰ
ਪਰ ਜਦੋਂ ਆਪਾਂ ਦੇਖੀਏ ਗੁਰੂ ਸਾਹਿਬਾਂ ਨੇ ਕਿੱਡੇ ਚੈਲੰਜ ਫੇਸ ਕੀਤੇ, ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ।
ਹੂੰ ਹੂੰ ਹੂੰ
ਗਾਂਹ ਦੇਖੋ ਦਸਮ ਪਾਤਸ਼ਾਹ ਦੇ ਪਿਤਾ ਜੀ ਨੂੰ ਵੀ ਸ਼ਹੀਦ, ਉਹਨਾਂ ਦੇ ਮਾਤਾ ਜੀ ਨੂੰ ਵੀ ਸ਼ਹੀਦ, ਬਹੁਤ ਬੁਰੇ ਤਰੀਕੇ ਨਾਲ।
ਹੂੰ ਹੂੰ
ਲੋਕ ਕਈ ਵਾਰੀ ਕਹਿ ਦਿੰਦੇ ਆ ਖਣੀ ਮਾਤਾ ਜੀ ਨੇ ਠੰਡੇ ਬੁਰਜ ਤੋਂ ਛਾਲ ਮਾਰਤੀ, ਨਹੀਂ, ਉਹਨਾਂ ਨੂੰ ਵੀ ਟੌਰਚਰ ਕੀਤਾ ਗਿਆ, ਉਹਨਾਂ ਨੂੰ ਸ਼ਹੀਦ ਕੀਤਾ ਗਿਆ।
ਹੂੰ ਹੂੰ ਜੀ
ਛੋਟੇ ਸਾਹਿਬਜ਼ਾਦਿਆਂ ਨੇ ਕਹਿੰਦੇ ਇਹੋ ਜਿਹੀਆਂ ਉਹਨਾਂ ਨੇ ਟੌਰਚਰ, ਇਹੋ ਜਿਹੇ ਟੈਕਨੀਕ ਕੀਤੇ ਕਿ ਤੁਸੀਂ ਦੱਸ ਵੀ ਨਹੀਂ ਸਕਦੇ।
ਹੂੰ
ਕਹਿੰਦੇ ਮਿਰਚਾਂ ਤੱਕ ਸ਼ਾਇਦ ਅੱਖਾਂ 'ਚ ਪਾਤੀਆਂ ਸੀ, ਬਹੁਤ ਬੁਰੇ ਤਰੀਕੇ ਨਾਲ ਪੱਥਰ ਤੱਕ ਮਾਰੇ ਗਏ। ਜਾਣੀ ਸਾਨੂੰ ਸਾਧ ਸੰਗਤ ਜੀ ਇਤਿਹਾਸ ਆਪਣਾ ਪੜ੍ਹਨਾ ਚਾਹੀਦਾ।
ਹੂੰ ਹੂੰ
ਇਹ ਜਿਹੜਾ ਇਤਿਹਾਸ ਆ ਇਹਨੇ ਹੀ ਸਾਨੂੰ ਸਟਰੋਂਗ ਬਣਾਉਣਾ। ਜਿਵੇਂ ਮੈਂ ਕਹਿ ਰਿਹਾ ਸੀ, ਆਪਣੀ ਲਾਈਫ 'ਚ ਪ੍ਰੋਬਲਮਾਂ ਹੁੰਦੀਆਂ, ਆਪਾਂ ਨੂੰ ਯਾਦ ਕਰਨਾ ਚਾਹੀਦਾ ਆਪਣੇ ਜਿਹੜੇ ਸਿੰਘ ਸਿੰਘੜੇ ਆ, ਜਿਹੜੇ ਆਪਣੇ ਇਤਿਹਾਸ 'ਚ ਵੀ, ਪਰ ਹੁਣ ਵੀ ਮੌਜੂਦਾ ਹਾਲਾਤਾਂ 'ਚ ਵੀ ਜੋ ਹੋ ਰਿਹਾ, ਆਪਾਂ ਨੂੰ ਇਹ ਤੋਂ ਇੰਸਪੀਰੇਸ਼ਨ ਲੈਣੀ ਚਾਹੀਦੀ ਆ।
ਹੂੰ
ਜਿਹੜਾ Bhagwant mann ਆ, ਇਹ ਫੇਲਡ ਲੀਡਰ ਆ, ਇਹਨੇ ਨਹੀਂ ਸਿੱਖਾਂ ਦੀ ਗੱਲ ਕਰਨੀ।
ਹੂੰ ਹੂੰ
ਦਸਤਾਰ ਬੰਨਣ ਨਾ ਦੇਖੋ, ਬਾਦਲ ਪਰਿਵਾਰ ਪਹਿਰਾਵਾ ਲਈ ਫਿਰਦੇ ਰਹੇ, SGPC ਨੂੰ ਵੀ ਚਲਾਈ ਫਿਰਦੇ ਰਹੇ, ਜਿਹੜੀ ਆਪਣੀ akali ਪਾਰਟੀ ਵੀ ਚਲਾਉਂਦੇ ਰਹੇ।
ਹੂੰ ਹੂੰ ਹੂੰ
ਹਾਲਾਂਕਿ akali ਪਾਰਟੀ ਜਿਹੜੀ ਸੀਗੀ ਉਹਨੇ ਦੇਖੋ ਕਿੱਡੀਆਂ ਕੁਰਬਾਨੀਆਂ ਕੀਤੀਆਂ।
ਹੂੰ
ਪਹਿਲਾਂ ਉਹ ਗੁਰਦੁਆਰਾ ਸਾਹਿਬ ਛੜਾਏ, ਸੰਗਤਾਂ ਨੂੰ ਲਿਆ ਕੇ ਦਿੱਤੇ ਵੀ ਉਹਦਾ ਕੰਟਰੋਲ ਸਹੀ ਤਰੀਕੇ ਨਾਲ ਮਰਿਆਦਾ ਚੱਲੇ।
ਬਿਲਕੁਲ ਹੂੰ ਜੀ ਜੀ
ਪਰ ਜਿਹੜਾ ਇਹ ਬਾਹਰੋਂ ਲੀਡਰਸ਼ਿਪ ਆ ਰਹੀ, ਮੈਂ ਕਹਿੰਦਾ ਇਹ ਦਿੱਲੀ ਦਾ ਲੀਡਰ ਆ ਜਿਹੜਾ Bhagwant mann ਆ, ਇਹ ਜੋ ਕਰੂਗੇ ਧੱਕੇ ਨਾਲ ਆਪਾਂ ਕੋਸ਼ਿਸ਼ ਕਰੂਗੇ ਵੋਟਰ ਡਾਊਨ ਕਰਨ ਦੀ, ਇਹ ਨਹੀਂ ਚੀਜ਼ਾਂ ਹੋਣੀਆਂ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਇਹ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਜਦੋਂ ਸੁਣਦੇ ਆ Bhagwant mann ਦੇ ਕੋਲੋਂ ਤਾਂ ਫਿਰ ਯਾਦ ਆਉਂਦਾ ਵੀ ਕਿਤੇ ਅਕਾਲੀਆਂ ਨੇ ਮੈਨੂੰ ਲੱਗਦਾ ਵੀ ਇਹੋ ਜਿਹਾ ਬਿਆਨ ਨਹੀਂ ਦਿੱਤਾ ਹੋਣਾ ਕਦੇ ਵੀ ਕਿ ਮਾਤਮੀ ਪੀਪਣੀਆਂ ਵਜਾਵਾਂਗੇ ਆਪਾਂ। ਸੋ ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਹਾੜੇ ਹੋਣਗੇ, 10 ਮਿੰਟ ਦੇ ਲਈ ਤੁਸੀਂ ਖੜੇ ਹੋ ਜਾਣਾ। ਸੋ ਸਾਰਾ ਇਹ ਡਰਾਮਾ ਜਿਹੜਾ ਹੈਗਾ ਕਿਤੇ ਨਾ ਕਿਤੇ ਲੱਗਦਾ ਜੋ ਜੋ ਕੀ ਕਹਿੰਦੇ ਹੁੰਦੇ ਆ, ਸਮੈਲ ਆਉਂਦੀ ਹੈ ਨਾ, ਉਹ ਇਹੀ ਲੱਗਦੀ ਹੈ ਕਿ ਉਧਰੋਂ ਹੀ ਆ ਰਹੀ ਹੈ, ਨਾਗਪੁਰ ਵਾਲੇ ਪਾਸਿਓਂ, ਜੋ ਕਿ ਪੰਜਾਬ 'ਚ ਹੁਣ ਇਸ ਤਰੀਕੇ ਦੇ ਨਾਲ ਘਰ ਕਰਦੀ ਜਾ ਰਹੀ ਹੈ। ਸੋ Bhagwant mann ਹੋਰਾਂ ਨੂੰ ਵੀ ਸੋਚਣਾ ਚਾਹੀਦਾ ਕਿ ਖਾਲਸਾ ਸਿੱਖੀਜ਼ਮ ਜਿਹੜਾ ਹੈਗਾ ਉਹ ਵੱਖਰਾ ਹੈ ਬਾਕੀਆਂ ਦੇ ਨਾਲ। ਆ ਬਿਗਲ ਬੁਗਲ ਵਜਾਉਣ ਵਾਲਾ ਕੰਮ ਜਿਹੜਾ ਹੈਗਾ ਇਹ ਤੁਹਾਡੇ ਤੱਕ ਸੀਮਤ ਹੈ, ਤੁਸੀਂ ਆਪਣੇ ਤੱਕ ਇਹਨੂੰ ਰੱਖ ਸਕਦੇ ਹੋ। ਸੋ ਜੇਕਰ ਨਹੀਂ ਪਤਾ ਹੁੰਦਾ, ਜਾਣਕਾਰੀ ਨਹੀਂ ਹੁੰਦੀ, ਤਾਂ ਇਸ ਤਰ੍ਹਾਂ ਦੇ ਬਿਆਨ ਵੀ ਨਹੀਂ ਦੇਣੇ ਚਾਹੀਦੇ। ਇੱਕ ਸਤਿਕਾਰਯੋਗ ਅਹੁਦੇ ਦੇ ਉੱਤੇ ਤੁਸੀਂ ਬੈਠੇ ਹੋਏ ਹੋ, ਸੋ ਤੁਹਾਨੂੰ ਮਰਿਆਦਾ ਦਾ ਵੀ ਪਤਾ ਹੋਣਾ ਚਾਹੀਦਾ। ਬਹੁਤ ਧੰਨਵਾਦ, ਮਿਲਾਂਗੇ ਫਿਰ ਭਾਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ।